ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਸਾਰਾਗੜ੍ਹੀ ਗੁਰਦੁਆਰੇ ਦੇ ਵਿੱਚ ਪਹੁੰਚੇ ਹੋਏ ਮਨਰੇਗਾ ਆਗੂ ਵੱਖ ਵੱਖ ਪਿੰਡਾਂ ਤੋਂ, ਅੱਜ ਦੀ ਜਿਹੜੀ ਮੇਨ ਵਿਸ਼ੇਸ਼ ਮੀਟਿੰਗ ਸੀਗੀ, ਉਸ ਵਿੱਚ ਅਸੀਂ ਇੱਕ ਪੜਤਾਲ ਕਰਨੀ ਆ ਕਿ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚੋਂ ਕੋਈ ਮਾੜਾ ਮੋਟਾ ਫਰਕ ਰਹਿ ਗਿਆ। ਆਪਾਂ ਬਹੁਤ ਵੱਡੇ ਪੱਧਰ ਤੇ ਇੱਕ ਮਿਹਨਤ ਕੀਤੀ ਸੀ ਸਤਾਰਾਂ ਤਰੀਕ ਨੂੰ, ਜਿਹਦੇ ਵਿੱਚ ਤੀਹ ਤਰੀਕ ਇਕੱਤੀ ਤਰੀਕ ਤੱਕ ਟਾਈਮ ਸੀਗਾ। ਇਕੱਤੀ ਤਰੀਕ ਤੱਕ ਵੀ ਜਿਹੜੇ ਬੰਦੇ ਆਨਲਾਈਨ ਹੋ ਗਏ ਠੀਕ ਹੈ, ਬਾਕੀ ਰਹਿ ਗਏ। ਤਾਂ ਪਿੰਡਾਂ ਦੇ ਵਿੱਚੋਂ ਬਹੁਤ ਗੱਲ ਸੁਣਨ ਨੂੰ ਮਿਲੀ ਸੀਗੀ ਕਿ ਜਿਹੜੇ ਲੋਕ ਸਰਦੇ ਆ ਉਹ ਪੈਸੇ ਦੇ ਦਿੰਦੇ ਆ, ਉਹਨਾਂ ਦੀ ਲੋੜ ਨਹੀਂ ਹੁੰਦੀ, ਤਾਂ ਉਹ ਫਿਰ ਵੀ ਆਨਲਾਈਨ ਸਰਵੇ ਵਾਲੇ ਜਿਹੜੇ ਹੈਗੇ ਆ ਨੈੱਟ ਤੇ ਚੜਾਈ ਜਾਂਦੇ ਸੀ, ਤੇ ਜਿਨ੍ਹਾਂ ਦੀ ਲੋੜ ਸੀਗੀ ਉਹ ਬੰਦੇ ਅਧੂਰੇ ਰਹਿ ਜਾਂਦੇ ਸੀਗੇ। ਆਪਾਂ ਲਿਖਿਆ ਸਤਾਰਾਂ ਤਰੀਕ ਨੂੰ, ਤਾਂ ਨਾਲ ਹੀ ਉਦੋਂ ਹੀ ਉਹ ਕੰਮ ਬੰਦ ਹੋ ਗਿਆ ਤੇ ਨਾਲ ਆਪਾਂ ਨੂੰ ਇੱਕ ਮਹੀਨਾ ਟਾਈਮ ਹੋਰ ਅੱਗੇ ਵੱਧ ਗਿਆ ਸੀਗਾ। ਪਰ ਉਸ ਤੋਂ ਬਾਅਦ ਮਹੀਨਾ ਵੱਧ ਗਿਆ ਤਾਂ ਮੇਰੇ ਆਗੂ ਸਾਥੀਆਂ ਨੇ ਕਿਸੇ ਨੇ ਰਿਪੋਰਟ ਨਹੀਂ ਕੀਤੀ ਕਿ ਭਾਈ ਆਹ ਸਾਡੇ ਬੰਦੇ ਰਹਿ ਗਏ ਆ ਤੇ ਇਹਨਾਂ ਨੂੰ ਆਨਲਾਈਨ ਕੀਤਾ ਜਾਵੇ। ਉਸ ਬਾਰੇ ਤੁਹਾਨੂੰ ਇੱਕ ਬਹੁਤ ਵੱਡੀ ਸੂਚਨਾ ਦੇਣੀ ਆ ਕਿ ਸਰਵਾ ਕਰਨ ਵਾਲੇ ਵੀ ਦੋ ਤਰੀਕੇ ਨਾਲ ਹੁੰਦਾ। ਇੱਕ ਤਾਂ ਹੁੰਦਾ ਇੱਕ ਆਈਡੀ ਪਿੰਡ ਦੇ ਵਿੱਚੋਂ ਦਿੱਤੀ ਜਾਂਦੀ ਆ, ਤਾਂ ਉਹ ਬੰਦਾ ਕੋਈ ਆਗੂ ਹੋਵੇ ਚਾਹੇ ਮੁਲਾਜ਼ਮ ਹੋਵੇ, ਘਰਾਂ 'ਚ ਜਾ ਕੇ ਕਰਦਾ। ਇੱਕ ਸਰਵੇ ਕਰਨ ਦਾ ਤਰੀਕਾ ਇਹ ਆ ਕਿ ਇੱਕ ਆਈਡੀ ਮੋਬਾਈਲ ਤੋਂ ਇੱਕ ਕਮਰਾ ਹੋ ਸਕਦਾ। ਜਿਵੇਂ ਮੈਂ ਆਪਣਾ ਮੋਬਾਈਲ ਰੱਖਿਆ ਤੇ ਮੇਰੀ ਆਈਡੀ ਖੁੱਲ੍ਹੀ ਹੋਈ ਆ, ਤੇ ਮੈਂ ਉਹ ਆਈਡੀ ਜਦੋਂ ਪਾਊਂਗਾ ਤੇ ਮੇਰੇ ਇੱਕ ਮਕਾਨ ਘਰ ਦਾ ਹੋ ਸਕਦਾ। ਉਹ ਮੈਂ ਜਦੋਂ ਮੀਟਿੰਗ ਕੀਤੀ, ਉਹ ਕਹਿੰਦੇ ਵੀ ਹੋ ਸਕਦਾ ਤਾਂ ਤੁਹਾਨੂੰ ਟਾਈਮ ਮਿਲ ਸਕਦਾ, ਤੁਸੀਂ ਆਪਦੀ ਆਈਡੀ ਜਿਹੜੀ ਹੈਗੀ ਆਪਦਾ ਮਕਾਨ ਆਪ ਖੁਦ ਕਰ ਸਕਦੇ ਹੋ, ਤਾਂ ਉਹ ਮੰਨੀ ਜਾ ਸਕਦੀ ਹੈ। ਪਰ ਹੁਣ ਮੈਂ ਪੁੱਛਾਂਗਾ ਵੱਖ-ਵੱਖ ਪਿੰਡਾਂ ਦੇ ਵਿੱਚੋਂ ਪਹੁੰਚੇ ਹੋਏ ਸਾਥੀ। ਸਭ ਤੋਂ ਪਹਿਲਾਂ ਸਾਡੇ ਨੰਦਨੀ ਪ੍ਰਿਆ ਪਿੰਡ ਗਿੱਲਾ ਤੋਂ ਹੈਗੇ ਆ, ਸਾਡੇ ਮਨਰੇਗਾ ਆਗੂ ਹੈਗੇ, ਇਹਨਾਂ ਨੂੰ ਪੁੱਛਾਂਗੇ ਵੀ ਤੁਹਾਡੇ ਪਿੰਡਾਂ ਦੀ ਕੀ ਰਿਪੋਰਟ ਹੈਗੀ।
ਜੈ ਭੀਮ, ਜੈ ਭਾਰਤ। ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ, ਮੇਰਾ ਨਾਮ ਪ੍ਰਿਆ, ਪਿੰਡ ਗਿੱਲਾਂ ਵਾਲੇ ਤੋਂ ਆ ਜੀ। ਸਾਡੇ ਪਿੰਡ ਵਿੱਚ ਔਨਲਾਈਨ ਕੀਤੇ ਗਏ ਆ ਕਮਰੇ, ਪਰ ਸਾਡੇ ਤਾਂ ਸਰਪੰਚ ਵਧੀਆ ਕਰਕੇ ਗਏ, ਪਰ ਨਾਲ ਦੇ ਪਿੰਡਾਂ ਤੋਂ ਪਤਾ ਲੱਗਾ ਕਿ ਜਿਨ੍ਹਾਂ ਕੋਲ ਮਤਲਬ ਸਰਦੇ ਸੀਗੇ ਪੈਸਿਆਂ ਤੋਂ, ਉਹਨਾਂ ਨੇ ਇੱਕ ਦੂਜੇ ਤੋਂ ਪੈਸੇ ਦੇ ਕੇ ਤੇ ਆਪਦੇ ਔਨਲਾਈਨ ਕਰਵਾਏ ਆ ਕਮਰੇ। ਲੇਕਿਨ ਜਿਹੜੇ ਆ ਮੇਰੇ ਵਰਗੇ ਜਾਂ ਤੁਹਾਡੇ ਵਰਗੇ ਕੋਈ ਗਰੀਬ ਭੈਣ ਭਰਾ ਸੀ, ਉਹਨਾਂ ਦੇ ਔਨਲਾਈਨ ਕਰਨ ਤੋਂ ਰਹਿ ਗਏ ਹੋਏ ਆ।
ਉਹ ਤਾਂ ਆਪ।
<laughs> <laughs> <laughs>
ਗਏ। <laughs> <laughs>
ਮੈਂ ਹੁਣ ਬੇਨਤੀ ਕਰੂੰਗਾ ਸਾਡੀ ਮਨਰੇਗਾ ਆਗੂ ਸਾਡੀ ਕੁੜੀ ਆ ਸੰਦੀਪ ਕੌਰ ਪਿੰਡ ਕੁਆਲੇ ਤੋਂ।
ਤੇ ਸਾਡੇ ਪਿੰਡ ਜੀ ਮਤਲਬ ਜੀਰਾ ਬਲਾਕ ਤੋਂ ਅਸੀਂ ਤੇ ਪਿੰਡ ਘਵਾਲਾ, ਸੰਦੀਪ ਕੌਰ ਮੇਰਾ ਨਾਮ ਆ ਜੀ। ਮਤਲਬ ਸਾਡੇ ਪਿੰਡ ਦੇ ਸਰਪੰਚਾਂ ਨੇ ਮਤਲਬ ਜਿਹੜੇ ਆਪਦੇ ਆਪਦੇ ਬੰਦਿਆਂ ਦੇ ਨਾ ਕਮਰੇ ਫਾਰਮ ਭਰਤੇ ਆ ਤੇ ਖਾਲੀ ਪਲਾਟਾਂ ਤੇ ਫੋਟੋਆਂ ਵੀ ਕਰਾਤੀਆਂ, ਮਤਲਬ ਸਾਡੇ ਫਾਰਮ ਨਹੀਂ ਭਰੇ ਗਏ। ਕਈ ਘਰ ਆ ਸਾਡੇ ਜਿਹੜੇ ਗਰੀਬ ਘਰ ਹੈਗੇ ਆ ਜੀ, ਤੇ ਉਹਨਾਂ ਦੇ ਫਾਰਮ ਨਹੀਂ ਭਰੇ ਗਏ, ਤੇ ਸਾਨੂੰ ਮਿੰਨਤ ਆ ਕਿ ਸਾਡੀ ਫਾਰਮ ਭਰੇ ਜਾਣ ਜੀ।
ਸਾਡੇ ਵਿੱਚ ਹੁਣ ਸਰਕਲ ਪ੍ਰਧਾਨ ਬਲਕਾਰ ਸਿੰਘ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਕੀ ਅੱਗੇ ਹਮੌਲ ਪਿੰਡ ਦਾ ਸੀਗਾ ਉਹਦੇ ਬਾਰੇ।
ਜੈ ਭੀਮ, ਜੈ ਭਾਰਤ। ਸਾਡੇ ਪਿੰਡ 'ਚ ਇਹ ਮਾਹੌਲ ਸੀ, ਜਿਹੜਾ ਸਰਪੰਚ ਬਣਿਆ ਸੀ ਹੁਣ, ਉਹਨੇ ਆਪਦੀ ਆਪਦੀ ਟੀਮ ਦੇ ਪੈਸੇ ਲੈ ਕੇ ਵੀ ਕੰਮ ਕੀਤਾ, ਫਰੀ ਨਹੀਂ ਕੀਤਾ। ਜਿਹਦੇ ਨਾਲ ਉਹਦਾ ਵੈਰ ਵਿੱਟਾ ਸੀ, ਉਹਦਾ ਕੰਮ ਛੱਡ ਗਿਆ। ਉਹਨੇ ਬਹੁਤ ਹੀ ਘਪਲਾ ਚਲਾਇਆ, ਕਿਸੇ ਤੋਂ ਦੋ ਹਜ਼ਾਰ ਲੈ ਲਿਆ, ਕਿਸੇ ਤੋਂ ਹਜ਼ਾਰ ਲੈ ਲਿਆ, ਕਿਸੇ ਤੋਂ ਤਿੰਨ ਹਜ਼ਾਰ ਲੈ ਲਿਆ। ਸਾਨੂੰ ਤਾਂ ਇੰਨਾ ਕੁ ਪਿੰਡ ਦੇ ਵਿੱਚ ਸੁਣਿਆ ਤੇ ਇੰਨਾ ਕੁ ਹੋਇਆ।
ਸਾਡੇ 'ਚ ਹੀਰਾ ਸਿੰਘ ਜੀ ਪਿੰਡ ਪੜਾਣੇ ਤੋਂ ਸਰਕਲ ਪ੍ਰਧਾਨ, ਉਹਨਾਂ ਨੂੰ ਵੀ ਪੁੱਛਾਂਗੇ ਵੀ ਤੁਹਾਡੇ ਪਿੰਡਾਂ ਦਾ ਕੀ ਮਾਹੌਲ ਆ।
ਤੇ ਸਤਿਕਾਰਯੋਗ ਆਗੂ ਸਾਥੀ ਵੀਰਾਂ ਭੈਣਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਹੀਰਾ ਸਿੰਘ, ਬਲਾਕ ਜੀਰਾ, ਪਿੰਡ ਪੜਾਣਾ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਡੇ ਪਿੰਡ ਦੇ ਵਿੱਚ ਸਰਵਾ ਠੀਕ ਆ ਹੋਇਆ ਜ਼ਰੂਰ ਆ ਜੀ, ਪਰ ਜਾਣ ਬੁੱਝ ਕੇ ਤਿੰਨਾਂ ਚਾਰਾਂ ਘਰਾਂ ਨੂੰ ਨਹੀਂ ਉਹਨਾਂ ਦੇ ਘਰੇ ਗਏ ਅਤੇ ਨਾ ਹੀ ਉਹਨਾਂ ਦਾ ਸਰਵਾ ਕੀਤਾ ਗਿਆ, ਨਾ ਹੀ ਉਹਨਾਂ ਦੇ ਕਮਰੇ ਔਨਲਾਈਨ ਕੀਤੇ ਗਏ ਆ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹੋ ਜਿਹਾ ਵਿਤਕਰਾ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ। ਠੀਕ ਆ ਕਿ ਮੈਂ ਇਹ ਵੀ ਗੱਲ ਕਹਿੰਦਾ ਕਿ ਮੇਰੇ ਘਰ ਵੀ ਖੁਦ ਆ ਗਏ ਆ, ਪਰ ਮੈਂ ਕਹਿੰਦਾ ਕਿ ਉਹਨਾਂ ਦਾ ਕੀ ਕਸੂਰ ਆ? ਜੇਕਰ ਉਹਨਾਂ ਦੇ ਕੱਚੇ ਕਮਰੇ ਨਹੀਂ ਜਾਂ ਉਹਨਾਂ ਦੀਆਂ ਕੱਚੀਆਂ ਛੱਤਾਂ ਨਹੀਂ ਗੀਆਂ ਤਾਂ ਉਹਨਾਂ ਨੂੰ ਚੈੱਕ ਕੀਤਾ ਜਾਵੇ। ਪਰ ਉਹ ਤਿੰਨ ਚਾਰ ਘਰ ਛੱਡੇ ਗਏ ਜੀ, ਮੈਂ ਉਹਨਾਂ ਦਾ ਨਾਂ ਵੀ ਦੱਸ ਸਕਦਾ ਜੀ। ਅਤੇ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ 'ਤੇ ਧਿਆਨ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਮੈਂ ਬੇਨਤੀ ਕਰੂੰਗਾ ਸਾਡੇ ਮਨਰੇਗਾ ਆਗੂ ਕਾਰੇ ਸਿੰਘ ਪਿੰਡ ਕਲਾਸ ਤੋਂ, ਉਹ ਵੀ ਆਪਣੇ ਪਿੰਡ ਦੀ ਰਿਪੋਰਟ ਕਰਨਗੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕਰਜ ਸਿੰਘ, ਪਿੰਡ ਕਲਾਸ। ਸਾਡੇ ਪਿੰਡ ਵੀ ਐਂ ਹੀ ਹੋਇਆ ਜੀ, ਕਲਾਸ ਪਿੰਡ ਵੀ ਸਰਵਾ ਜ਼ਰੂਰ ਹੋਇਆ, ਪਰ ਸਾਡੇ ਪਿੰਡ ਵਿੱਚੋਂ ਘਰ ਛੱਡਤੇ ਕਾਫੀ ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਨੇ ਤੇ ਮੈਂਬਰ ਸਾਹਿਬ ਨੇ ਨਾਲ ਰਲ ਕੇ ਜੀ ਆਰ ਨੂੰ ਨਾਲ ਲੈ ਕੇ ਤੇ ਆਨਲਾਈਨ ਕੋਠੇ ਕੀਤੇ ਆ, ਤੇ ਸਾਡੇ ਪਿੰਡ ਵੀ ਘਰ ਛੱਡਤੇ ਉਹਨਾਂ ਨੇ। ਜਿਹੜੇ ਜਿਨ ਦੂਜਿਆਂ ਨੂੰ ਵੋਟਾਂ ਪਾਈਆਂ ਉਹਨਾਂ ਨੇ, ਉਹਨਾਂ ਦੇ ਨਹੀਂ ਆਨਲਾਈਨ ਕੀਤੇ। ਜੈ ਭੀਮ, ਜੈ ਭਾਰਤ।
ਸਾਡੇ 'ਚ ਬੀਨਾ ਰਾਣੀ ਮਨਰੇਗਾ ਆਗੂ ਪਿੰਡ ਪੱਲਾ ਮੇਗਾ ਤੋਂ, ਉਹ ਵੀ ਵਿਚਾਰ ਕਰਨਗੇ, ਆਪਣੇ ਰਿਪੋਰਟ ਕਰਨਗੇ ਵੀ ਕੀ ਅੱਗੇ ਹਾਲਾਤ ਨੇ ਇਹ।
ਸਾਡੇ ਪਿੰਡ ਦੇ ਵਿੱਚ ਸਰਵਾ ਹੋਇਆ, ਸਾਰੇ ਪਾਸੇ ਉਹਨਾਂ ਨੇ ਔਨਲਾਈਨ ਕਰ ਦਿੱਤੇ ਨੇ ਅਤੇ ਕੁਛ ਘਰ ਵਿੱਚੋਂ ਗਰੀਬ ਘਰ ਸੀ ਜਿਹੜੇ ਉਹ ਰਹਿ ਗਏ, ਉਹਨਾਂ ਦੇ ਔਨਲਾਈਨ ਨਹੀਂ ਹੋਈ। ਜੈ ਭੀਮ, ਜੈ ਭਾਰਤ।
ਹਾਂ ਰਾਜੇ, ਤੁਸੀਂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨਾ ਰਾਣੀ, ਪਿੰਡ ਰਾਣਾ ਪੰਜ ਗ੍ਰਹਿ ਚੋਂ। ਸਾਡੇ ਪਿੰਡ ਵਿੱਚ ਦਸ ਕਾਟ ਬਣਾਉਣ ਵਾਲੇ ਸੀ, ਉਹਨਾਂ ਦੇ ਔਨਲਾਈਨ ਕਮਰੇ ਨਹੀਂ ਚੜਾਏ ਗਏ। ਬਾਲਿਆਂ ਵਾਲੇ ਕਮਰੇ ਨੇ, ਕਿਸੇ ਦਾ ਵੀ ਕਮਰਾ ਨਹੀਂ ਚੜਾ। ਪੰਦਰਾਂ ਵੀਹ ਪਰਿਵਾਰ ਵਿੱਚ ਮੈਂਬਰ ਹੈਗੇ ਨੇ। ਜੈ ਭੀਮ, ਜੈ ਭਾਰਤ।
ਰਾਜ ਬੋਲੋਗੇ ਕੋਈ ਹੋਰ?
ਹਾਂਜੀ।
ਹਾਂ, ਰਾਜ ਬੋਲੇਗੀ। ਇਸ ਤੋਂ ਇਲਾਵਾ ਕੋਈ ਬੋਲਣਾ ਚਾਹੁੰਦਾ ਤੇ ਹੱਥ ਖੜਾ ਕਰ ਦੇਵੇ ਜੇ ਕੋਈ ਬੋਲਣਾ ਚਾਹੁੰਦਾ ਬਈ।
ਜੈ ਭੀਮ, ਜੈ ਭਾਰਤ। ਮੇਰਾ ਨਾਂ ਰਾਜਪਾਲ ਕੌਰ ਹੈ, ਪਿੰਡ ਮੇਰਾ ਮਹਾਲਮ ਹੈ। ਮੇਰੇ ਜਿਹੜੇ ਮੇਨ ਘਰ ਨੇ, ਬਾਲੇ ਵਾਲੀਆਂ ਛੱਤਾਂ ਨੇ, ਵਿਚਾਰੇ ਗਰੀਬ ਨੇ ਸਾਰੇ, ਉਹਨਾਂ ਦੇ ਅਜੇ ਤੱਕ ਕਾਰਡ ਨਹੀਂ ਬਣ ਰਹੇ ਤੇ ਜਿਹੜੇ ਬਾਕੀ ਹੋਏ ਵਾਲਿਆਂ ਨੇ, ਉਹਨਾਂ ਦੇ ਕਮਰੇ ਭਰੇ ਗਏ ਨੇ। ਤੇ ਮੇਰੀ ਇਸ ਗੱਲੋਂ ਸਰਕਾਰ ਨੂੰ ਬੇਨਤੀ, ਪ੍ਰਸ਼ਾਸਨ ਨੂੰ, ਵੀ ਸਾਡੇ ਕਾਰਡ ਬਣ ਜਾਣ ਤੇ ਅਸੀਂ ਉਹਨਾਂ ਦੇ ਅਜੇ ਟਾਈਮ ਹੈਗਾ ਕਮਰੇ ਭਰ ਸਕੀਏ।
ਹਾਂ, ਫਾਰਮ ਭਰੇ ਜਾਣ।
ਜੈ ਭੀਮ, ਜੈ ਭਾਰਤ।
ਕੋਈ ਸਾਥੀ ਬੋਲਣਾ ਚਾਹੁੰਦਾ ਹੋਵੇ ਤੇ ਬੋਲ ਸਕਦਾ ਬਈ, ਨਹੀਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਭਾਈ ਸਾਹਿਬ ਤੀਹ ਤਰੀਕ ਤੱਕ ਤੁਸੀਂ ਸਿਰਫ ਨਾਮ ਲਿਖ ਕੇ ਪਿੰਡਾਂ ਤੋਂ ਤੇ WhatsApp ਕਰ ਦਿਆ ਜੇ, ਮੈਂ ਬਲਾਕ ਵਾਲਿਆਂ ਨੂੰ ਸੈਂਡ ਕਰ ਦਿਆਂਗਾ ਤੇ ਉਹ ਤੁਹਾਨੂੰ ਤਾਲਮੇਲ ਕਰਦੇ ਰਹਿਣਗੇ। ਤਾਂ ਇਹ ਕੰਮ ਤੁਹਾਡੀ ਜ਼ਿੰਮੇਵਾਰੀ ਨਾਲ ਕਰਨ ਵਾਲਾ। ਲੇਕਿਨ ਇੱਕ ਇਹਦੀ ਜ਼ਰੂਰੀ ਖੁਸ਼ੀ ਜ਼ਰੂਰ ਹੈ, ਪਹਿਲੋਂ ਜਦੋਂ ਸਰਵੇ ਦਾ ਮੌਕਾ ਆਉਂਦਾ ਸੀ, ਸਰਪੰਚ ਆਪਣੇ ਪਾਲਤੂ ਕੁ ਬੰਦਿਆਂ ਦੇ ਰਿਪੋਰਟ ਬਣਾ ਕੇ ਦੇ ਦਿੰਦਾ ਸੀ, ਪਰ ਐਤਕੀ ਇੰਨੇ ਕੁ ਤੁਸੀਂ ਜਾਣੂ ਹੋ ਗਏ ਹੋ, ਇੰਨਾ ਕੁ ਮਨਰੇਗਾ 'ਚ ਸੰਘਰਸ਼ ਕੀਤਾ ਕਿ ਸਰਕਾਰ ਦੀ ਮਜਬੂਰੀ ਆ ਬਣ ਗਈ ਕਿ ਜਦੋਂ ਹੁਣ ਸਰਵੇ ਹੋਇਆ ਤੇ ਤੁਹਾਨੂੰ ਨਾਲ ਲੈਣਾ ਸ਼ੁਰੂ ਕਰ ਦਿੱਤਾ। ਤਾਂ ਇਹ ਹੁਣ ਅੱਗੇ ਜਦੋਂ ਸਰਵੇ ਹੋਏਗਾ, ਮਨਰੇਗਾ ਆਗੂ ਚੱਲੇਗਾ ਤੇ ਨਾਲ ਪੰਜ ਬੰਦਿਆਂ ਦੀ ਟੀਮ ਹੋਏਗੀ। ਆਸ਼ਾ ਵਰਕਰ ਸਰਕਾਰੀ ਹੁੰਦੇ ਆ, ਆਂਗਣਵਾੜੀ ਵਾਲੀਆਂ ਕੁੜੀਆਂ ਸਰਕਾਰੀ ਹੁੰਦੀਆਂ, ਤਾਂ ਨੰਬਰਦਾਰ ਸਰਕਾਰੀ ਹੁੰਦਾ ਤੇ ਚੌਂਕੀਦਾਰ ਸਰਕਾਰੀ ਹੁੰਦਾ ਤੇ ਨਾਲ ਮਨਰੇਗਾ ਆਗੂ ਉਹ ਵੀ ਸਰਕਾਰੀ ਹੁੰਦਾ। ਇਹਨਾਂ ਦੀ ਪੰਜਾਂ ਦੀ ਟੀਮ ਬਣਾ ਕੇ ਅੱਗੇ ਤੋਂ ਸਰਵੇ ਜਿਹੜਾ ਹੋਏਗਾ ਉਹ ਸਰ ਜਾਣਗੇ, ਤਾਂ ਨਾਲ ਲੋੜਵੰਦ ਬੰਦਿਆਂ ਨੂੰ ਮਿਲੂਗਾ, ਤਾਂ ਇਹਦੀ ਜਿਹੜੀ ਸਹੀ ਪੈਸੇ ਦੀ ਵਰਤੋਂ ਹੋ ਸਕਦੀ ਆ, ਸਹੀ ਜਗ੍ਹਾ ਤੇ ਜਿਹੜੀ ਗ੍ਰਾਂਟ ਮਿਲ ਸਕਦੀ ਆ, ਤੇ ਇਹ ਲਾਗੂ ਕਰਵਾਵਾਂਗੇ ਜੇਕਰ ਤੁਹਾਡੇ ਸਾਰਿਆਂ ਦਾ ਸਾਥ ਹੋਇਆ ਤਾਂ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।